ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਕੋਈ ਕੰਮ ਖਰਾਬ ਹੁੰਦਾ ਹੋਵੇ ਤੇ ਉਹ ਖਰਾਬ ਹੀ ਖਰਾਬ ਹੁੰਦਾ ਜਾਂਦਾ। ਤੇ ਇੱਥੇ ਨਾ ਜਿੱਦਣ ਆਪਣੇ ਇੱਕ ਦਿਨ ਲਾਈਟ ਦਿੱਤੀ ਸੀ, ਉਦਣ ਵੀ ਲਾਈਟ ਚੱਲੀ ਨਹੀਂ, ਹਨਾ, ਕਿ ਲਾਈਟ ਚੱਲੀ ਨਹੀਂ। ਲਾਈਟ ਨਾ ਚੱਲਣ ਦਾ ਕਾਰਨ ਸੀਗਾ ਵੀ ਉਹ ਨਹੀਂ ਹੋਇਆ, ਵੀ ਮਗਰੋਂ ਫਾਲਟ ਪੈ ਗਿਆ, ਹਨਾ। ਤੇ ਚਲੋ ਉਦਣ ਮੈਂ ਕਿਹਾ ਚੱਲ ਵੀ ਕੱਲ੍ਹ ਨੂੰ ਆਈ ਜਾਣੀ ਆ। ਤੇ ਉਦੋਂ ਅਗਲੇ ਦਿਨ ਕੀ ਹੋਇਆ, ਚਲੋ ਜਨਰੇਟਰ ਲਾਤਾ, ਮੈਂ ਕਿਹਾ ਚੱਲ ਜਿਹੜੀ ਰਹਿੰਦੀ ਆ ਮਾੜੀ ਜੀ ਕਰਦੇ। ਜਨਰੇਟਰ ਲਾਇਆ, ਜਨਰੇਟਰ ਲਾਇਆ, ਲਾਈਟ ਆ ਗਈ। ਚਲੋ ਜਨਰੇਟਰ ਬੰਦ ਕਰਤਾ, ਹਨਾ, ਜਨਰੇਟਰ ਬੰਦ ਕਰਤਾ। ਜਨਰੇਟਰ ਬੰਦ ਕਰਨ ਤੋਂ ਬਾਅਦ ਦੂਜਾ ਦਿਨ ਸੀਗਾ ਵੀ ਲਾਈਟ ਆਈ ਜਾਣੀ ਆ ਰਾਤ ਨੂੰ। ਤੇ ਰਾਤ ਨੂੰ ਕੀ ਕੀਤਾ ਚੋਰਾਂ ਨੇ, ਇੱਕ ਤਾਂ ਆਹ ਮੋਟਰ ਦਾ ਬੈਂਡ ਖੋਲ ਕੇ ਲੈ ਗਏ, ਹਨਾ। ਬੈਂਡ ਖੋਲਿਆ, ਤਾਰ ਵੱਢੀ ਸਾਰੀ, ਥੱਲਿਓਂ ਪੱਟੀ ਹੋਈ ਨਾ, ਤਾਰ ਪੱਟੀ ਥੱਲਿਓਂ ਸਾਰੀ, ਤੇ ਪੂਰਾ ਜ਼ੋਰ ਜ਼ੋਰ ਲਾਇਆ ਉਹਨਾਂ ਨੇ, ਤਾਰ ਪੱਟੀ, ਹਨਾ, ਜਿੰਦਾ ਤੋੜਿਆ ਅੰਦਰੋਂ, ਜਿੰਦਾ ਤੋੜ ਕੇ ਤਾਰ ਪੱਟੀ, ਆ ਬੈਂਡ ਦੇ ਚਾਰੋਂ ਪਾਸੇ ਨੂੰ ਗੇੜੇ ਦਿੱਤੇ ਤੇ ਤਾਰ ਵਿੱਚ ਸਿੱਟਤੀ, ਵਿੱਚ ਡੇਪੀ ਤਾਰ, ਹਨਾ। ਤੇ ਬਹੁਤ ਬੈਂਡ ਘੁਮਾਇਆ ਇਹਨਾਂ ਨੇ ਚੋਰਾਂ ਨੇ ਰਾਤ ਨੂੰ, ਆਹ ਹੌਦੀ ਉਹਦੀ ਤੋੜ ਕੇ ਸਿੱਟੀ ਤੇ ਪੂਰਾ ਜਾਣੀ ਕਿ ਖੱਜਲ ਖੁਆਰ ਕਰਿਆ। ਤੇ ਉਹ ਚਲੋ ਅਸੀਂ ਤਾਰਾਂ ਲਾ ਕੇ ਮੋਟਰ ਚਲਾਤੀ, ਤਾਰਾਂ ਲਾ ਕੇ ਮੋਟਰ ਚਲਾਈ ਤਾਂ ਉਹ ਅੰਦਰੋਂ ਕਿਤੇ ਤਾਰ ਛਿੱਲੀ ਗਈ ਜਦੋਂ ਵਿੱਚ ਗਈ, ਤਾਂ ਦੂਜੇ ਰਾਤ ਨੂੰ ਮੋਟਰ ਫੇਰ ਖਰਾਬ ਹੋ ਗਈ, ਸੜ ਗਈ। ਠੀਕ ਆ, ਇੱਕ ਤਾਂ ਮੱਕੀ ਹੂੰ ਸੁੱਕ ਰਹੀ ਸੀ ਤੇ ਉਹ ਹੋਰ ਪੰਗਾ ਪੈ ਗਿਆ। ਤੇ ਫੇਰ ਦੂਜੇ ਦਿਨ ਮੋਟਰ ਕੱਢੀ ਤੜਕੇ ਸਾਜਰੇ ਰਾਤ ਨੂੰ, ਫੇਰ ਕੱਲ ਮੋਟਰ ਕੱਢ ਕੇ ਹੁਣ ਫੇਰ ਪਈ ਤੇ ਹੁਣ ਚੱਲੀ ਆ। ਤੇ ਉਹ ਗੱਲ ਸੱਚੀ ਆ ਕਿ ਜਿਹੜੀ ਚੀਜ਼ ਖਰਾਬ ਹੋਵੇ ਨਾ, ਜਿਹੜੀ ਚੀਜ਼ ਜਿੱਥੇ ਚੀਜ਼ ਤੇ ਲੋੜ ਹੋਵੇ ਮੋਟਰ ਤੇ, ਉਹ ਪੱਕਾ ਐਵੇਂ ਹੀ ਹੁੰਦਾ, ਐਵੇਂ ਹੀ ਹੁੰਦਾ। ਜਿਵੇਂ ਹੁਣ ਝੋਨਾ ਵਾ, ਝੋਨਾ ਸੁੱਕਦਾ ਵਾ ਨਾ, ਜੇ ਸਮਝ ਲਓ ਜਦੋਂ ਜਿਹੜਾ ਐਂਡ 'ਚ ਆਪਾਂ ਪਾਣੀ ਲਾਉਂਦੇ ਹੁੰਦੇ ਆ, ਜਦੋਂ ਝੋਨਾ ਸੁੱਕਦਾ ਵਾ, ਉਹ ਫਿਰ ਇਉਂ ਹੁੰਦਾ ਜਿਹੜਾ ਕਿਆਰਾ ਜੇ ਸੁੱਕਦਾ ਹੋਵੇ ਜਾਂ ਤਾਂ ਉਹਦਾ ਟਰਾਂਸਫਾਰਮ ਸੜ ਜੂ, ਜੇ ਟਰਾਂਸਫਾਰਮ ਸੜ ਸਹੀ ਹੋ ਗਿਆ ਨਾ ਸੜਿਆ, ਮੋਟਰ ਸੜ ਜੂ। ਫਿਰ ਮੋਟਰ ਨਹੀਂ, ਮੋਟਰ ਜੇ ਸੜ ਗਈ, ਮੋਟਰ ਸੜ ਕੇ ਠੀਕ ਤੁਸੀਂ ਕਰੋਗੇ, ਉਹ ਦੂਆ ਸਟਾਰਟਰ ਮੱਚ ਜੂ, ਜਾਂ ਨੂੰ ਚੋਰ ਤਾਰਾਂ ਲੈ ਜਾਣਗੇ, ਜਾਂ ਨੂੰ ਕੁਛ ਨਾ ਕੁਛ ਹੋ ਜੂ, ਹੋਰ ਹੋ ਜੂ। ਕੀ ਉਹੀ ਆ ਕਿ ਨੁਕਸਾਨ ਤੇ ਨੁਕਸਾਨ ਹੀ ਹੁੰਦਾ ਜਾਂਦਾ ਫਿਰ ਜਦੋਂ ਇੱਕ ਚੀਜ਼ ਖਰਾਬ ਹੋਵੇ। ਤੇ ਨਹੀਂ ਕੋਈ ਦਿੱਕਤ ਨਹੀਂ, ਹੈ ਨਾ। ਹੁਣ ਬਾਕੀ ਸਾਰੇ ਕਿਤੇ ਸਹੀ ਆ। ਆ ਇਹ ਇਹ ਮੋਟਰ ਤੇ ਚਾਰ ਕਿੱਲੇ ਆ, ਪਰ ਇੱਥੇ ਹੁਣ ਦੋ ਤਿੰਨ ਚਾਰ ਦਿਨ ਤੋਂ ਲਗਾਤਾਰ ਉਹ ਪੂਰਾ ਗੌਰ ਕਰਨ ਲੱਗੇ ਹੋਏ ਆ ਇਸ ਚੀਜ਼, ਇਹੀ ਚੀਜ਼ ਤੇ। ਦੇਖ ਲਓ, ਆਹ ਚੱਕਰ ਵੀ ਹੋ ਜਾਂਦੇ ਆ ਵੱਧ। ਲਓ ਜੀ, ਅੱਜ ਬਾਈ ਉਹਨਾਂ ਨੇ ਖੋਲ ਲਈ ਦੂਜੀ ਮਸ਼ੀਨ। ਦੂਜੀ ਮਸ਼ੀਨ ਧੋਣ ਲੱਗਿਆ, ਵਿੱਚੋਂ ਸਫਾਈ ਸਫੂਈ ਕਰਨੀ ਸੀ, ਜਿਹਦੀ ਸ਼ੀਲਡ ਵਿੰਗੀ ਕਰੀ ਆ।
ਕੱਢਿਆ ਇਹਦਾ ਗੰਦ ਮੰਦ ਵਿੱਚੋਂ ਸਾਰਾ ਜੋ ਵੀ ਭਰਿਆ ਹੋਇਆ ਸੀਗਾ, ਕਿਉਂਕਿ ਇੱਕ ਵਾਰ ਹੁਣ ਧੋਤੀਆਂ ਗਈਆਂ, ਹੁਣ ਸਾਫ਼ ਸੁਥਰੀਆਂ ਹੋ ਗਈਆਂ। ਤੇ ਇਹਦੀ ਸ਼ੀਲਡ ਖੋਲ ਕੇ ਦਿੰਨੇ ਆ ਲੋਡ ਕਰਾਉਣੀ। ਪੀ ਬੀ ਸੱਤ ਵਾਲਾ ਵੀਰਾ ਕਹਿੰਦਾ ਜਿਹੜਾ ਟਰੈਕਟਰ ਮੋਡੀਫਿਕੇਸ਼ਨ ਕਰਦਾ, ਉਹਦੇ ਵੀਰੇ ਦੇ ਟਰੈਕਟਰ ਮੈਨੂੰ ਬੜੇ ਵਧੀਆ ਲੱਗਦੇ ਆ ਮੋਡੀਫਿਕੇਸ਼ਨ ਜਿਹੜੇ ਕਰਦਾ। ਉਹ ਵੀਰਾ ਕਹਿੰਦਾ ਮੇਰੇ ਕੋਲੇ ਭੇਜ ਦੇ। ਤੇ ਹੁਣ ਉਹ ਵੀਰਾ ਦੂਰ ਬਾਹਲੀ ਬੈਠਾ, ਕਿਉਂਕਿ ਉਹ ਵੀਰੇ ਨੇ ਕੰਮ ਕਰਨਾ ਬਾਹਲਾ ਵਧੀਆ। ਤੇ ਉਹ ਐਲੀਵੇਟਰਾਂ ਵਾਲੇ ਢੱਕਣ ਖੋਲ ਦੇਣੇ ਸੀ। ਤੇ ਉਹ ਵੀਰਾ ਕਹਿੰਦਾ ਵੀ ਮੈਨੂੰ ਦੇ ਦਿਓ ਵੀ ਮੈਂ ਲੋਡ ਕਰ ਦੂੰ ਹਨਾ। ਤੇ ਵੀਰਾ ਕੰਮ ਦਾ ਬਾਹਲਾ ਵਧੀਆ ਕਰਦਾ ਉਹ, ਤੇ ਕੰਮ ਉਹਦੇ ਟਰੈਕਟਰ ਵੀ ਪਸੰਦ ਬਹੁਤ ਆ, ਕਿਉਂਕਿ ਉਹ ਓਰੀਜਨਲ ਹੀ ਰੱਖਦਾ ਵੀਰਾ, ਕੁਝ ਵੀ ਬੇਫਾਲਤੂ ਚੀਜ਼ਾਂ ਨਹੀਂ ਉਹ ਕਦੇ ਵੀ ਲਾਈਆਂ ਉਹਨੇ ਵੀਰ ਨੇ। ਤੇ
ਦੋਨੇ ਖੁੱਲ ਗਏ।
ਹਾਂ, ਉਹ ਦੇਖ ਕਿੰਨਾ ਗੰਦ ਜਿਹਾ ਨਿਕਲਿਆ, ਦਿਖਾ ਦੇ। ਆ ਆ ਸ਼ੀਲਡ ਚੱਕ ਕੇ ਹੀ ਮਾਰ ਆ ਦੇ ਸਾਰੇ ਸਾਈਡਾਂ ਤੇ।
ਉਹ ਚੱਲ ਚੱਕ ਲੈ।
ਤੇ ਹੁਣ ਉਹ ਵੀਰਾ ਹੈਗਾ ਦੂਰ ਵਾਲੀ, ਤੇ ਮੇਰਾ ਤਾਂ ਮਨ ਹੈਗਾ ਕਿ ਉਹਦੇ ਕੋਲੇ ਭੇਜਾਂ ਵੀਰੇ ਕੋਲੇ, ਕਿਉਂਕਿ ਵੀਰੇ ਨੇ ਬਿਨਾਂ ਰੰਗ ਲੈਣ ਤੋਂ ਹੀ ਕਰ ਦੇਣੇ ਆ।
ਧਾਗਾ ਜਿਹਾ ਖੋਲ ਜਰਾ ਯਾਰ।
ਤੇ ਸ਼ੀਲਡ ਇਹਦੀ ਪਰਲੀ ਸ਼ੀਲਡ ਹੋਈ ਆ ਖਰਾਬ, ਤੇ ਉਹ ਕਰਵਾਉਣੇ ਆ ਸਹੀ। ਤੇ ਬਾਕੀ ਹੁਣ ਅੱਜ ਲੱਗੇ ਆ ਇਹਨੂੰ ਬਾਈ ਹੁਣੀ, ਇਹਦਾ ਕੋਈ ਬਾਹਲਾ ਕੰਮ ਨਹੀਂ, ਬਾਸਕਟ ਹੀ ਬਦਲੀ ਕਰਨੀ ਆ ਬਸ ਇਹਦੀ ਤਾਂ। ਉਹ ਮਸ਼ੀਨ ਦਾ ਹੀ ਸੀਗਾ, ਉਹ ਵੀ ਗੇਅਰ ਜਿਹਾ ਕਰਨ ਕਰਕੇ ਉਹ ਹੋ ਗਿਆ, ਇੰਨਾ ਨਹੀਂ ਕੋਈ ਕੁਛ ਨਹੀਂ ਸੀਗਾ। ਤੇ ਹਾਂ, ਇਹਦਾ ਫੀਡਰ ਦੀਆਂ ਬੈਲਟਾਂ, ਫੀਡਰ ਦਾ ਚੱਲਦਾ ਵਾ ਇਹ। ਆਹ ਡਬਲ ਪੁਲੀ ਪੈਂਦੀ ਆ, ਇਹ ਸਿਰਫ ਮੱਕੀ ਲਈ ਯੂਜ਼ ਹੁੰਦੀ ਆ, ਠੀਕ ਨੀ? ਨਹੀਂ ਇਹਦੇ ਊਂ ਸਿੰਗਲ ਹੀ ਆਉਂਦੀ ਆ, ਕਟਰ ਚਲਾਉਣ ਨੂੰ ਵੀ ਸਿੰਗਲ ਆਉਂਦੀ ਆ ਤੇ ਸਿੰਗਲ ਹੀ ਆਉਂਦੀ ਆ ਪੁਲੀ। ਤੇ ਤੁਸੀਂ ਆ ਦੇਖ ਲਓ ਇਹਦੀਆਂ ਆ ਫੱਟੀਆਂ ਕਿਵੇਂ ਪਈਆਂ ਨੇ, ਤੇ ਐਨ ਲੋਹਾ ਚਮਕ ਜਾਂਦਾ ਵਿੱਚੋਂ। ਤੇ ਆਹ ਇਹਦੇ ਬੈਰਿੰਗ ਹੋ ਗਏ, ਇਹ ਦੇਖਣਗੇ ਖੋਲ ਕੇ ਜ਼ਰੂਰ, ਕਿਉਂਕਿ ਇਹਨੂੰ ਸਿੰਗਲ ਬੈਲਟਾਂ ਹੀ ਚੱਲੀ ਜਾਂਦੀ ਆ, ਡਬਲ ਪੈਂਦੀ ਨਹੀਂ। ਹੁਣ ਵੀ ਸਿੰਗਲ ਹੀ ਚੱਲਦੀ ਆ। ਆਹ ਦੇਖ ਲਓ, ਸਿੰਗਲ ਸਿੰਗਲ ਬੈਲਟ ਹੀ ਕੰਮ ਕਰਦੀ ਆ ਇਹਨੂੰ। ਇਹਨੂੰ ਵੀ ਸੱਚ ਕਣਕ ਨੂੰ ਵੀ, ਹਾਂ ਮੱਕੀ ਕਣਕ ਨੂੰ ਵੀ, ਝੋਨੇ ਨੂੰ ਵੀ ਸਿੰਗਲ ਨਹੀਂ ਕੰਮ ਕਰਨਾ ਹਨਾ। ਤੇ ਆਹ ਐਡਲ ਨਾ ਇਹਦਾ ਡਿੱਪ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਨਟ ਢਿੱਲਾ ਛੱਡਤਾ ਤੇ ਢਿੱਲਾ ਛੱਡਣ ਦੇ ਕਾਰਨ ਡਿੱਪ ਆ। ਤੇ ਫਿਰ ਇਹ ਸਵਰਾਜ ਦਾ ਪਿਆ ਸੀ, ਉਹ ਪਾਇਆ ਹੋਇਆ ਖੋਲ ਕੇ, ਤੇ ਹੁਣ ਆਰਡਰ ਲਵਾਤਾ ਸੀਗਾ ਤੇ ਇਹ ਵੀ ਆ ਜਾਊਗਾ ਐਡਲ ਆਪਣਾ।
ਲਓ ਜੀ, ਆ ਦੂਜੀ ਹੋ ਗਈ ਰੈਡੀ ਪੂਰੀ ਤੇ ਬਣ ਗਈ ਕੋਕਾ ਪੀਸ। ਬਸ ਇਹਦਾ ਕੁਛ ਨਹੀਂ ਕਰਨਾ ਹੈਗਾ। ਇੱਕ ਆਹ ਰਬੜਾਂ ਜੀ ਆਰਡਰ ਪਵਾਈਆਂ ਨੇ ਵੀ ਜੇ ਮਿਲ ਗਈਆਂ ਤਾਂ ਇੱਥੇ ਇੱਥੇ ਰਬੜਾਂ ਲੱਗਦੀਆਂ ਨੇ ਬਸ, ਵੀ ਜੇ ਮਿਲ ਗਈਆਂ ਤਾਂ ਲਾ ਦਾਂਗੇ, ਨਹੀਂ ਮਿਲੀਆਂ ਤਾਂ ਵੀ ਕੋਈ ਦਿੱਕਤ। ਸਾਰਾ ਸੈੱਟ ਕਰਤਾ। ਆਹ ਆ ਸਾਈਡਾਂ ਵਾਲੇ ਟਾਪੇ ਜੇ ਵੀ ਕਸੇ ਗਏ, ਕੱਲ੍ਹ ਭੈੜਾ ਜਿਹਾ ਲੱਗਦਾ ਸੀ ਦੇਖਣ ਨੂੰ। ਸਾਈਡਾਂ ਵਾਲੇ ਟਾਪੇ ਕਸੇ ਗਏ ਨਾ, ਕਲੀ ਕੁਲੀ ਜੀ ਲਾ ਕੇ ਇੱਥੇ ਸਟਿੱਕਰ ਲਵਾਉਂਦੇ ਆ ਨਿਊ holland ਦਾ, ਜਿਵੇਂ ਬਣਵਾਉਂਦੇ ਆ, ਜਿਵੇਂ ਉਹ ਨੀਲੇ ਰੰਗ 'ਚ ਬਣਿਆ ਹੈ ਨਾ, ਉਵੇਂ ਬਣਵਾਉਂਦੇ ਆ ਇੱਥੇ ਸਟਿੱਕਰ। ਅੱਗੇ ਸਟਿੱਕਰ ਸੀਗਾ, ਉਹ ਫਿੱਕ ਗਿਆ ਕਿਉਂਕਿ ਚੱਲ ਚੱਲ ਕੇ ਉਹ ਘਸ ਜਾਂਦਾ, ਫਿਰ ਉਹ ਨਾਲ ਹੀ ਖਰਾਬ ਹੋ ਗਿਆ। ਇੱਕ ਉੱਧਰ ਸੀ ਸਟਿੱਕਰ, ਇੱਕ ਇੱਧਰ ਸੀ ਸਟਿੱਕਰ, ਆਹ ਦੇ ਦੋਨੇ ਖਰਾਬ ਹੋ ਗਏ। ਇੱਧਰ ਵੀ ਟਾਪਾ ਲਾਦਾ, ਦੇਖ ਲਓ ਕਿਵੇਂ ਟੌਰੀ ਲੱਗਦਾ ਕਟਰ ਪਾਇਆ। ਇਹਦੇ ਨਾਲ ਤਾਂ ਹੁਮਸ ਹੀ ਲੱਗਦੀ ਆ ਪੂਰੀ, ਭਰਮੀ ਭਰਮੀ ਜਿਹੀ ਲੱਗਦੀ ਆ ਇਹਦੇ ਨਾਲ ਤਾਂ ਮਸ਼ੀਨ ਪੂਰੀ। ਦੇਖੋ, ਮੂੰਗੀ ਤੇ ਸਪਰੇਅ ਕਰੀ ਆ ਕੋਰਾਜਨ ਦੀ, ਇਹ ਦੂਜੀ ਸਪਰੇਅ ਆ ਵੀ ਸੁੰਡੀ ਤੋਂ ਬਾਅਦ ਜਿਹੜੀ ਉਹ ਜ਼ਿਆਦਾ ਮੂੰਗੀ ਨੂੰ ਖਾ ਗਈ ਸੀ। ਕੋਰਾਜਨ ਪਾਈ ਆਪਾਂ ਸੱਠ ਐਮ ਐਲ ਤੇ ਆਹ ਸਿੰਜੈਂਟਾ ਦਾ ਇੱਕ ਲੀਟਰ ਪਾਇਆ ਛੇ ਕਿੱਲੇ ਤੇ, ਤੇ ਆਹ ਆਈ ਪੀ ਐਲ ਦਾ ਪਿਆ ਢਾਈ ਸੌ ਐਮ ਐਲ ਇੱਕ ਕਿੱਲੇ ਦਾ, ਤੇ ਫਿਰ ਆਹ ਫੰਗੀਸਾਈਡ ਪਾਇਆ ਵਾ ਤੇ ਇਹ ਪਾਇਆ ਵਾ ਚਾਰ ਕਿੱਲੇ ਤੇ ਇੱਕ ਲੀਟਰ, ਢਾਈ ਸੌ ਐਮ ਐਲ ਕਿੱਲੇ ਦਾ। ਇਹ ਸਭ ਕਰਨ ਲੱਗਿਆ ਮੂੰਗੀ ਤੇ, ਜੇ ਕਿਸੇ ਵੀਰ ਨੇ ਕਰਨੀ ਹੋਵੇ ਤਾਂ ਕਰ ਸਕਦਾ। ਅੱਜ ਆਪਾਂ ਅੱਜ ਆਪਾਂ ਸ਼ੁਰੂ ਕਰਤੀ ਵਹਾਈ ਕਣਕ ਵਾਲੇ ਵੱਢ ਦੀ, ਤੇ ਚੱਲਦਾ arjun ਝੋਟਾ, ਚੌਵੀ ਤਵੀਆਂ ਪਾਈਆਂ ਹੋਈਆਂ। ਮੈਂ ਕਿਹਾ ਖੋਲੋ ਇਹਨੂੰ ਪੂਰਾ ਚੰਗੀ ਤਰ੍ਹਾਂ, ਲਾਵੇ ਜਿਹੜਾ ਜ਼ੋਰ। ਚਲੋ ਕਣਕੇ ਦਾ ਚਲੋ ਖੱਤੇ ਸੁੱਕੇ ਹੁੰਦੇ ਆ ਕਰਕੇ ਵੀ ਘੱਟ ਲੱਗਦੀਆਂ ਹੁੰਦੀਆਂ ਤਵੀਆਂ ਤੇ, ਪਰ ਫਿਰ ਵੀ ਵਾਹੁੰਦਾ ਤਾਂ ਹੈਗਾ ਨਾ। ਆਪਾਂ ਤਾਂ ਸਾਰੀ ਵਾਹੀ ਵੀਰੇ ਐਵੇਂ ਹੀ ਕਰਨੀ ਆ, ਜਿੰਨੇ ਕਣਕ ਵਾਲੇ ਵੱਢ ਆ ਸਾਰਿਆਂ ਦੀ ਵਾਹੀ ਇਦਾਂ ਹੀ ਹੋਊਗੀ। ਤੇ ਨਾ ਪੱਗ ਲਾਉਣੀ ਆ ਨਾ ਕੋਈ ਵਾਸਤਾ, ਤੇ ਇਦਾਂ ਹੀ ਲੇਜ਼ਰ ਕਰਾ ਚਲਾਉਣਾ ਬਸ। ਤੁਸੀਂ ਦੇਖਿਓ ਲੇਜ਼ਰ ਕਰਾ ਵੀ ਚੱਲੂਗਾ ਇਹਦੇ ਤੇ। ਤੇ ਦੇਖ ਲਓ ਆ ਕੇਰਾਂ ਵਾਹਿਆ ਹੋਇਆ ਇੱਥੋਂ, ਇੱਥੋਂ ਕੇਰਾਂ ਵਾਹਿਆ, ਆਹ ਦੋ ਹੋਰ ਚੱਲਿਆ।
ਹਾਂ ਜੀ, ਇਹਦੀ ਜਗ੍ਹਾ ਹੁੰਦੀਆਂ ਨੱਬੇ, ਉਹ ਦੂਜੀਆਂ ਤਵੀਆਂ ਛੱਤੀ, ਉਹਨਾਂ ਨੇ ਹੋਰ ਬਾਹਲਾ ਵਧੀਆ ਕਰਨਾ, ਉਹ ਚੱਕਦੀਆਂ ਫੱਟੇ ਪੂਰੇ। ਵਾਲੇ ਵੀਰਾਂ ਦਾ ਕਹਿਣਾ ਹੁੰਦਾ ਵੀਰੇ arjun ਕਿਵੇਂ ਚੱਲਦਾ arjun ਹਨਾ, ਆਹ ਦੇਖ ਲਓ ਆਵਾਜ਼ ਦੇਖ ਲਓ। ਧੁੱਪ ਹੋ ਗਈ, ਰੋਕ ਲੈਣਾ ਸੀ, ਆਹ ਬਾਹ ਕੇ ਰੋਕ ਲੈ, ਉਹ ਰਹਿਣ ਦੇ, ਧੁੱਪੇ ਧੁੱਪ ਹੋ ਗਈ, ਦੁਪਹਿਰੋਂ ਬਾਅਦ ਕਰ ਲਈ ਫਿਰ, ਕਰਨਾ ਕਰ ਲਾ। ਤਵੀਆਂ ਉਰੀ ਕੱਢਦੀ ਆ, ਤਵੀਆਂ ਉਰੇ ਖੋਲ ਕੇ ਟਰੈਕਟਰ ਖੂਹ ਤੇ ਲੈ ਆਈ। ਬਾਈ ਨੂੰ ਛਤਰੀ ਲਵਾ ਕੇ ਦਿੰਨੇ ਆ ਝੋਟੇ ਤੇ। ਇਹ ਟਰੈਕਟਰ ਦਾ ਨਾ ਤੋਰਾ ਬਹੁਤ ਸੈੱਟ ਆ ਯਾਰ, ਤੁਰਦਾ ਸਾਰਿਆਂ ਨਾਲੋਂ ਵਧੀਆ, ਜਾਣੀ ਕਿ ਜਿਵੇਂ ਜੌਂਡੀਅਰ ਦਾ ਤੋਰਾ ਨਹੀਂ ਲੋਟ ਆਉਂਦਾ ਕਿਸੇ ਵੀ ਤਰੀਕੇ ਨਾਲ, ਤੇ ਇਹਦਾ ਤੋਰਾ ਵੈਸੇ ਸੈੱਟ ਆ। ਦੇਖ ਲਓ ਤੂੰ ਚੌਵੀ ਤਵੀਆਂ ਖਿੱਚੀ ਜਾਂਦਾ ਟਰੈਕਟਰ ਤਾਂ ਊਂ ਪੰਜਾਹ ਐਚ ਪੀ ਦਾ ਹੀ ਆ, ਜੇ ਹਿਸਾਬ ਲਾਉਂਦੇ ਆਪਾਂ। ਤੇ ਇੱਕ ਸਾਲ ਦੀ ਹੋਰ ਜਿਹੜੀ ਸਿਫਤ ਆ ਇਹ ਸਲਿੱਪ ਨਹੀਂ ਮਾਰਦਾ, ਜਿਹੜੀ ਮੇਨ ਗੱਲ ਆ, ਸਲਿੱਪ ਨਹੀਂ ਜਮਾਂ ਵੀ ਮਾਰਦਾ। ਦੇ ਲਓ ਤਵੀਆਂ ਤਾਂ ਪੂਰੀਆਂ ਵਧੀਆ ਲੱਗਦੀਆਂ ਲੈ, ਇਹ ਤਵੀਆਂ ਭਾਰੀਆਂ ਨੇ, ਨਹੀਂ ਹਿਲਦੀਆਂ, ਟਿਕ ਕੇ ਬਹੁਤ ਚੱਲਦੀਆਂ। ਅੱਛਾ, ਇੱਕ ਟਿਕ ਕੇ ਚੱਲਦੀਆਂ ਤੇ ਇੱਕ ਉੱਚਾ ਨੀਵਾਂ ਨਹੀਂ ਜਮਾਂ ਵੀ ਕਰਦੀਆਂ, ਭਾਰੀਆਂ ਕਰਕੇ ਸੈੱਟ ਚੱਲਦੀਆਂ ਕਰਕੇ ਵੀ ਉੱਚੀਆਂ ਨੀਵਾਂ ਨਹੀਂ ਬਿਲਕੁਲ ਵੀ ਕਰਦੀਆਂ, ਹਿਲਦੀਆਂ ਨਹੀਂ ਨਾ, ਪੂਰੀਆਂ ਵਧੀਆ ਟਿਕ ਕੇ ਚੱਲ ਟਿਕ ਕੇ ਚੱਲਦੀਆਂ ਪੂਰੀਆਂ ਵਧੀਆ। ਇਹ 'ਚ ਆਪਾਂ ਬੀਜਣੀ ਆ ਪਨੀਰੀ ਮਸ਼ੀਨ ਵਾਲੀ, ਤਾਂ ਕਰਕੇ ਖੇਤ ਨੂੰ ਆਹ ਦੇਖ ਲਓ ਜਾਣ ਗਿਆ ਵੀਰੇ ਕਰਚੇ ਵਿੱਚ ਹੀ ਵਾਏ ਆਪਾਂ ਟੰਡੇ, ਤੇ ਜਿੱਡੀ ਕੁ ਜਿੰਨੀ ਕੁ ਆਪਾਂ ਹੱਥੀਂ ਵਾਢੀ ਕਰਦੇ ਹੁੰਦੇ ਸੀ ਉਨੇ ਕੁ ਡੰਡੇ ਵਿੱਚ।
ਉਹ ਮੰਨ ਲਿਆ ਸੀ ਨਾ, ਮੈਂ ਕਿਹਾ ਮੈਂ ਨਾ ਤੇਰਾ ਡੈਡੀ ਦੇ ਤੂੜੀ ਪਾਉਣੀ ਆ।
ਉਹ ਤਾਂ ਚਕਾਉਣੀ ਆ ਸਮਾਂ ਤੇ ਤੂੜੀ, ਉਹ ਤੂੜੀ ਤਾਂ ਚੱਕਣੀ ਆ ਸਮਾਂ ਤੇ।
ਹਾਂ, ਇਹ ਤਾਂ ਨਾ ਮੇਰੇ ਕੋਲੇ ਆਏ ਗਏ। ਯਾਰ ਜਿੱਡੀ ਪਾਵਰ ਦਾ ਇਹ ਟਰੈਕਟਰ ਆ ਨਾ, ਜਿੰਨੇ ਦਾ, ਜਿੰਨੇ ਪੈਸਿਆਂ ਦਾ ਆ, ਮੈਂ ਕਹਿੰਦਾ ਇਹਦੇ ਮੂਹਰੇ ਟਰੈਕਟਰ ਤੇ ਕੋਈ ਨਹੀਂ ਹੈਗਾ, ਜੋ ਜੱਟਾਂ ਵਾਲੀ ਥਿਊਰੀ ਦੇ ਵਿੱਚ ਮੈਂ ਦੱਸਾਂ। ਹਾਂ ਠੀਕ ਆ, ਕੁਆਲਿਟੀ ਦੇ ਵਿੱਚ, ਹੋਰ ਚੀਜ਼ਾਂ ਦੇ ਵਿੱਚ ਬਹੁਤ ਟਰੈਕਟਰ ਹੋਣਗੇ ਇਹ ਤੋਂ ਅੱਗੇ, ਹਨਾ, ਕਿ ਉਹ ਨਹੀਂ ਮੈਂ ਗੱਲ ਕਰਦਾ, ਪਰ ਜਿੰਨੇ ਪੈਸਿਆਂ ਦਾ ਟਰੈਕਟਰ ਆ, ਵੀ ਮੁੱਲ ਜਿੰਨਾ ਕੀਮਤ ਆ ਤੇ ਜਿੰਨੇ ਮੁੱਲ ਦਾ ਇਹ ਆ, ਹਨਾ, ਇਹਦੇ ਬਰੋਬਰ ਜਿੰਨੇ ਦਾ ਇਹ ਲੈ ਕੇ ਇਹਦੇ ਨਾਲ ਬਰੋਬਰ ਟੂ ਵੀਲ ਹੋਰ ਆ ਜਾਊਗਾ ਟਰੈਕਟਰ, ਜਿੰਨੇ ਦੇ ਅਦਰ ਬ੍ਰਾਂਡ ਦੇ ਆਉਣੇ ਆ ਟਰੈਕਟਰ, ਐਡੀ ਐਡੇ ਜ਼ੋਰ ਲਾਉਣ ਵਾਲੇ, ਸ਼ਾਇਦ ਇਹ ਤੋਂ ਘੱਟ ਹੀ ਹੋਣ ਜ਼ੋਰ ਲਾਉਣ ਵਾਲੇ, ਤੇ ਪਰ ਜਿੰਨਾ ਇਹ ਜ਼ੋਰ ਲਾਉਂਦਾ, ਠੀਕ ਆ। ਜੋ ਆਪਾਂ ਕੋਈ ਕਿਸੇ ਦੀ ਮਸ਼ਹੂਰੀ ਨਹੀਂ ਕਰਦੇ, ਪਰ ਜੋ ਟਰੈਕਟਰ ਵਧੀਆ ਚੱਲਦਾ ਮੈਂ ਉਹੀ ਗੱਲ ਕਹਿਣਾ ਕਿ ਯਾਰ ਵਧੀਆ ਚੱਲਦਾ ਟਰੈਕਟਰ, ਹਨਾ। ਇਹ ਚੌਵੀ ਤਵੀਆਂ ਚੱਲ ਰਹੀਆਂ ਨੇ, ਜਿੰਨੀਆਂ ਆਪਾਂ ਨਾਰਮਲ ਟਰੈਕਟਰ ਤੇ ਵੱਡੇ ਤੇ ਵੀ ਖੋਲ੍ਹਣੀਆਂ ਸੀ ਉਨੀਆਂ ਖੋਲ੍ਹੀਆਂ ਆ। ਖੋਲ ਖੋਲੀਆਂ ਦੇਖ ਲਿਓ, ਤੁਹਾਨੂੰ ਕਿੰਨੀਆਂ ਦੀਦੀਆਂ ਨੇ ਖੋਲੀਆਂ, ਠੀਕ ਨੀ। ਹੁਣ ਖੱਤਾ ਸੁੱਕਾ ਵਾ, ਇੰਨਾ ਠੀਕ ਆ, ਜਾਣੀ ਕਿ ਵਧੀਆ ਬਰੀਕ ਹੋਈ ਜਾਂਦਾ। ਤੇ ਬਿਨਾਂ ਅੱਗ ਤੋਂ ਹੀ ਆਪਾਂ ਵਾਹੁਣੇ ਆ ਸਾਰੇ ਖੱਤੇ, ਅੱਗੇ ਵੀ ਹਮੇਸ਼ਾ ਐਵੇਂ ਹੀ ਵਾਹੁੰਦੇ ਆ ਤੇ ਹੁਣ ਵੀ ਐਵੇਂ ਹੀ ਵਾਹੁਣੇ ਆ, ਨਾ ਰੌਣੀ ਕਰਨੀ ਆ ਨਾ ਕੁਛ ਹੋਰ ਆ। ਕੱਲ੍ਹ ਨੂੰ ਤੁਹਾਨੂੰ ਇੱਥੇ ਲੇਜ਼ਰ ਲੱਗਦਾ ਵੀ ਦਿਖਾ ਦਾਂਗੇ। ਕਈ ਵੀਰਾਂ ਦੇ ਸਵਾਲ ਹੁੰਦੇ ਨਾ ਕਿ ਵੀਰੇ ਲੇਜ਼ਰ 'ਚ ਦਿੱਕਤ ਆਉਂਦੀ ਆ, ਤੇ ਲੇਜ਼ਰ ਲੱਗਦਾ ਵੀ ਦਿਖਾਵਾਂਗੇ ਕੱਲ੍ਹ ਨੂੰ ਤੁਹਾਨੂੰ, ਦੇਖ ਲਿਓ। ਤੇ ਇਹ ਤਾਂ ਉਹ ਖੱਤੇ ਆ ਨਾਰਮਲ ਵੀਰੇ, ਜਿਹੜੇ ਆਪਣੇ ਕੋਈ ਜਿਵੇਂ ਆਪਣੇ ਅੱਗੇ ਹੱਥਾਂ ਦੀ ਵਾਢੀ ਹੁੰਦੀ ਸੀ ਕਣਕ ਦੀ, ਉਨੇ ਕੁ ਟੰਡੇ ਦਿੰਦੇ ਦਿਖਾਈ ਦਿੰਦੇ ਆ, ਦੇਖ ਲਓ ਲੈ। ਅੱਗੇ ਆਪਾਂ ਹਲਾਂ ਨਾਲ ਹੀ ਵਾਹੁੰਦੇ ਹੁੰਦੇ ਸੀ, ਅੱਗੇ ਤਾਂ ਤਵੀਆਂ ਕੋਈ ਚਲਾਉਂਦੇ ਹੀ ਨਹੀਂ ਸੀ, ਰੌਣੀ ਕਰਕੇ ਵਾਹੁੰਦੇ ਹੁੰਦੇ ਸੀ ਅੱਗੇ ਖੇਤ। ਤੇ ਸਾਡੇ ਏਰੀਏ 'ਚ ਤਾਂ ਜਮਾਂ ਨਹੀਂ ਸੀ ਰਿਵਾਜ ਵੀ ਤਵੀਆਂ ਚਲਾਉਣ ਦਾ, ਸਾਡੇ ਤਾਂ ਰੌਣੀ ਕਰਨੀ, ਰੌਣੀ ਕਰਕੇ ਵਾਹ ਦੇਣੀ। ਤੇ ਜਿਹੜੀਆਂ ਹੱਥ ਦੀ ਵੱਢੀ ਹੁੰਦੀ ਸੀ, ਮਸ਼ੀਨ ਦੀ ਵੱਢੀ, ਉਹਨੂੰ ਅੱਗ ਲਾ ਦਿੰਦੇ ਹੁੰਦੇ ਸੀ ਬਸ। ਤੇ ਤੁਸੀਂ ਦੇਖ ਲਓ ਵੀ ਪੂਰਾ ਵਧੀਆ ਬਣੀ ਜਾਂਦੇ ਆ ਖੱਤੇ, ਹੋਰ ਕੀ ਚਾਹੀਦਾ।